ਜੋ ਕੁਝ ਵੀ ਆਉਂਦਾ ਹੈ, ਸੁੱਖ ਆਉਂਦਾ ਹੈ, ਦੁੱਖ ਆਉਂਦਾ ਹੈ, ਆਉਂਦਾ ਤੇ ਪ੍ਰਮਾਤਮਾ ਤੋਂ ਹੈ ਨਾ, ਈਸ਼ਵਰ ਤੇ ਹੋਰ ਕਿੱਥੋਂ ਆਉਂਦਾ ਹੈ? ਪਰ ਜਦ ਕੋਈ ਇਹ ਕਹਿ ਦਿੰਦਾ ਹੈ, ਐ ਈਸ਼ਵਰ, ਐ ਤੇਰੀ ਚੀਜ਼ ਕਬੂਲ ਨਹੀਂ, ਈਸ਼ਵਰ ਦਾ ਭਗਤ ਐਸਾ ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ। ਨਾਮਦੇਵ ਕਹਿੰਦੇ ਨੇ, ਹੇ ਪ੍ਰਭੂ, ਤੇਰੀ ਤਰਫੋਂ ਰਾਜ ਸਿੰਘਾਸਣ ਮਿਲਿਆ, ਮੈਨੂੰ ਕਬੂਲ ਹੈ, ਪਰ ਤੇਰੀ ਤਰਫੋਂ ਭਿਖਾਰੀ ਪਣਾ ਆ ਗਿਆ, ਮੈਨੂੰ ਕਬੂਲ ਹੈ। ਜੇ ਰਾਜ ਦੇ ਤਾਂ ਕਵਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਏ। ਸਾਡਾ ਕੀ ਘਟ ਜਾਣਾ, ਤੇਥੋਂ ਆਇਆ ਕਬੂਲ ਹੈ। ਜਨਮ ਆਇਆ ਤੈਥੋਂ ਕਬੂਲ ਹੈ, ਮਰਨ ਆਇਆ ਤੈਥੋਂ ਕਬੂਲ ਹੈ। ਨਿਯਮ ਤੇ ਤੇਰਾ, ਮਰਿਆਦਾ ਤੇ ਤੇਰੀ।